ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Sunny Malton ਪਿਛਲੇ ਕੁਝ ਦਿਨਾਂ ਤੋਂ ਕਾਫੀ ਸੋਸ਼ਲ ਮੀਡੀਆ ਤੇ ਐਕਟਿਵ ਨੇ ਔਰ ਇਸ ਤੋਂ ਪਹਿਲਾਂ ਵੀ ਉਹਨਾਂ ਨੇ ਇੱਕ ਪੋਸਟ ਪਾਈ ਸੀ। ਇੱਕ ਬੰਦੇ ਨੇ ਇਹ ਗੱਲ ਕੀਤੀ ਸੀ ਕਿ ਕਰਨ ਔਜਲਾ ਜੋ ਕਿ ਹਾਲੀਵੁੱਡ ਤੱਕ ਪਹੁੰਚਿਆ, ਉਹ ਸਭ ਤੋਂ ਪਹਿਲਾਂ ਗਾਇਕ ਹੈ ਜੋ ਹਾਲੀਵੁੱਡ ਤੱਕ ਪਹੁੰਚਿਆ। ਤਾਂ ਉਸ ਦਾ ਜਵਾਬ Sunny Malton ਨੇ ਇਹ ਦਿੱਤਾ ਸੀ ਕਿ ਨਹੀਂ, ਕਰਨ ਔਜਲਾ ਨਹੀਂ, ਸਭ ਤੋਂ ਪਹਿਲਾਂ ਹਾਲੀਵੁੱਡ ਪਹੁੰਚਣ ਵਾਲਾ ਇੱਕੋ ਗਾਇਕ ਹੈ ਅਤੇ ਉਸ ਦਾ ਨਾਮ ਹੈ ਸਿੱਧੂ ਮੂਸੇਵਾਲਾ। ਤੇ ਹੁਣ ਕਾਫੀ ਟਾਈਮ ਤੋਂ ਲਗਾਤਾਰ ਪੋਸਟਾਂ ਪਾ ਰਹੇ ਨੇ, ਤਾਂ ਅੱਜ ਇੱਕ ਹੋਰ ਉਹਨਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ Sunny Malton ਨੇ। ਤਾਂ ਉਸ ਪੋਸਟ ਦੇ ਵਿੱਚ ਇੱਕ ਵਾਰ ਫਿਰ ਉਹਨਾਂ ਨੇ ਸਿੱਧੂ ਮੂਸੇਵਾਲਾ ਨੂੰ ਯਾਦ ਕੀਤਾ ਔਰ ਇਹ ਫੋਟੋ ਸੋ ਹਾਈ ਗਾਣੇ ਦੀ ਹੈ ਜਿਸ ਦੀ ਇੱਕ ਯਾਦ ਸਾਂਝੀ ਕੀਤੀ Sunny Malton ਨੇ। ਤਾਂ ਇਸ ਫੋਟੋ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ Sunny Malton, Byg Byrd ਅਤੇ ਸਿੱਧੂ ਮੂਸੇਵਾਲਾ ਨਜ਼ਰ ਆ ਰਹੇ ਨੇ। ਤਾਂ ਥੱਲੇ ਕੈਪਸ਼ਨ ਦੇ ਵਿੱਚ ਵੀ ਕੁਝ ਚੀਜ਼ਾਂ ਲਿਖੀਆਂ ਨੇ ਜੋ ਤੁਹਾਨੂੰ ਪੜ੍ਹ ਕੇ ਸੁਣਾਉਂਦੇ ਹਾਂ। Sunny Malton ਲਿਖਦੇ ਨੇ ਕਿ ਸੱਤ ਸਾਲ ਪਹਿਲਾਂ ਕੁਝ ਗੀਤ ਬਦਲਦੇ ਨੇ ਸੱਭਿਆਚਾਰ ਅਤੇ ਇਸ ਗੀਤ ਅਤੇ ਪਲ ਦੇ ਨਾਲ ਬਿਲਕੁਲ ਉਹੀ ਕੀਤਾ। ਪਰਮਾਤਮਾ ਨੇ ਤਿੰਨ ਲੋਕਾਂ ਨੂੰ ਇਕੱਠਾ ਕੀਤਾ ਜਿਨ੍ਹਾਂ ਨੂੰ ਉਹਨਾਂ ਦੀ ਸਾਰੀ ਉਮਰ ਸ਼ੱਕੀ ਸੀ ਅਤੇ ਉਹਨਾਂ ਨੂੰ punjabi ਸੰਗੀਤ ਦੇ ਇਤਿਹਾਸ ਵਿੱਚ ਸਭ ਤੋਂ ਵਧੀਆ ਦੌੜਾ ਬਣਾਉਣ ਦਿੱਤੀਆਂ। ਸੱਭਿਆਚਾਰ ਨੂੰ ਹਿਲਾਉਣ ਵਾਲੇ ਕਿਸੇ ਵੀ ਵਿਅਕਤੀ ਨੂੰ ਰੌਲਾ ਪਾਓ। ਕਾਸ਼ ਵੀਰ ਇਹ ਸਾਰਾ ਪਿਆਰ ਦੇਖਣ ਲਈ ਇੱਥੇ ਹੁੰਦਾ, ਉਸ ਨੂੰ ਇਹ ਸਾਰਾ ਪਿਆਰ ਮਿਲਦਾ, ਚਾਹੇ ਕੋਈ ਵੀ ਪਲ ਹੋਵੇ। ਇਹ ਕਦੇ ਪੂਰਾ ਨਹੀਂ ਹੁੰਦਾ ਜਦੋਂ ਤੁਸੀਂ ਇਸ ਨੂੰ ਸਾਰਿਆਂ ਨਾਲ ਨਹੀਂ ਮਨਾ ਸਕਦੇ। ਸਿੱਧੂ ਮੂਸੇਵਾਲਾ। ਤਾਂ ਇਹ ਕੁਝ ਲਾਈਨਾਂ Sunny Malton ਨੇ ਆਪਣੀ ਇਸ ਫੋਟੋ ਦੇ ਥੱਲੇ ਕੈਪਸ਼ਨ ਦੇ ਵਿੱਚ ਲਿਖੀਆਂ ਹੋਈਆਂ ਨੇ। ਇੱਕ ਵਾਰ ਫਿਰ ਉਹ ਸਿੱਧੂ ਮੂਸੇਵਾਲਾ ਨੂੰ ਯਾਦ ਕਰ ਰਹੇ ਨੇ, ਕਾਫੀ ਭਾਵੁਕ ਨਜ਼ਰ ਆ ਰਹੇ ਨੇ। ਸੋ ਤੁਹਾਨੂੰ ਕਿੰਨਾ ਕੁ ਵੇਟ ਹੈ ਸਿੱਧੂ ਦੇ ਨਵੇਂ ਗਾਣਿਆਂ ਦਾ, ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।